ਸਤਿ ਸ਼੍ਰੀ ਅਕਾਲ ਜੀ ਦੋਸਤੋ। ਦੋਸਤੋ ਬਹੁਤ ਅ, ਸਾਡੇ ਇੱਕ ਫਾਰਮਰ ਵੀਰ ਦੇ ਜਿਹੜੇ ਮਤਲਬ ਕਿ ਵੀ ਉਹਨਾਂ ਨੇ ਮੈਸੇਜ ਪਾਇਆ ਸੀਗਾ ਸਾਨੂੰ, ਫੋਟੋ ਪਾਈ ਸੀ ਕਿ ਜਿਹੜੀ ਸਾਡੀਆਂ ਮਿਰਚਾਂ ਨੇ ਉਹ ਪੀਲੀਆਂ ਹੋ ਰਹੀਆਂ। ਮਿਰਚ ਮਤਲਬ ਪੌਦਾ ਪੀਲਾ ਨਹੀਂ ਹੋ ਰਿਹਾ, ਕਿ ਜਿਹੜਾ ਫਰੂਟ ਲੱਗਿਆ ਉਹ ਪੀਲਾ ਹੋ ਰਿਹਾ, ਵੀ ਉਹਦੇ ਵਾਸਤੇ ਕੀ ਕਰ ਸਕਦੇ ਹਾਂ। ਤੇ ਜਾਂ ਜਿਹੜਾ ਸਾਡਾ ਫਰੂਟ ਹੈ ਉਹਦੇ ਉੱਪਰ ਜਿਸ ਤਰ੍ਹਾਂ ਮਤਲਬ ਕਿ ਉਹਦੀ ਚਮੜੀ ਖੁਰਚੀ ਹੁੰਦੀ ਹੈ, ਤਾਂ ਵੀ ਉਹ ਪ੍ਰੋਬਲਮ ਆ, ਉਹਨੂੰ ਅਸੀਂ ਕਿਵੇਂ ਠੀਕ ਕਰ ਸਕਦੇ ਹਾਂ, ਉਹ ਕੀ ਕਾਰਨ ਹੋ ਸਕਦਾ। ਦੋਸਤੋ, ਸਭ ਤੋਂ ਵੱਧ ਮੇਨ ਗੱਲ ਤਾਂ ਇਹ ਹੈ ਕਿ ਜਿੱਥੇ ਤੁਹਾਡੀ ਮਿਰਚ ਦਾ ਫਰੂਟ ਹੈ ਉਹ ਪੀਲਾ ਪੈਂਦਾ, ਤਾਂ ਤੁਹਾਡੇ ਵਾਹਨ ਦੇ ਵਿੱਚ ਜਾਂ ਤੁਹਾਡੀ ਕ੍ਰੌਪ ਦੇ ਵਿੱਚ ਤੁਹਾਡਾ ਬੋਰਨ ਕੈਲਸ਼ੀਅਮ ਤੁਸੀਂ ਬਹੁਤ ਘੱਟ ਮਾਤਰਾ 'ਚ ਸਪਰੇਅ ਕੀਤੀ ਹੋਣੀ ਹੈ। ਉਹਦੇ ਕਾਰਨ ਜਿਹੜੀ ਚਮੜੀ ਹੈ ਉਹ ਚਿੱਟੀ ਹੋਣ ਲੱਗ ਜਾਂਦੀ, ਧੁੱਪ ਦੇ ਕਾਰਨ ਪੀਲੀ ਹੋਣ ਲੱਗ ਜਾਂਦੀ ਹੈ, ਉਹਦੇ ਵੀ ਇਫੈਕਟ ਬਹੁਤ ਜ਼ਿਆਦਾ ਪੈ ਜਾਂਦੇ ਹੈ। ਇਹਦਾ ਤੁਹਾਡਾ ਪਹਿਲਾ ਕਾਰਨ ਹੋ ਗਿਆ ਜਿਹੜੀ ਮਿਰਚ ਤੁਹਾਡੀ ਪੀਲੀ ਪੈਂਦੀ ਹੈ। ਹੁਣ ਆਪਾਂ ਗੱਲ ਕਰਦੇ ਹਾਂ ਵੀ ਉਹ ਪੀਲਾ ਪੈਣ ਦੇ ਕਾਰਨ ਦੂਸਰਾ ਕਾਰਨ ਕੀ ਹੈ। ਦੂਸਰਾ ਕਾਰਨ ਇਹ ਹੈ ਵੀ ਤੁਹਾਡੇ ਮਿਰਚ ਦੇ ਉੱਪਰ ਜਿਹੜੇ ਸੂਰਜ ਦੀ ਜਿਹੜੀ ਰੋਸ਼ਨੀ ਬਿਲਕੁਲ ਸਿੱਧੀ ਜਾ ਕੇ ਪੈਣੀ ਹੈ, ਉਹਦੇ ਵੀ ਬਹੁਤ ਵੱਡੇ ਫਰਕ ਨੇ। ਤਾਂ ਉਹਦੇ ਵਾਸਤੇ ਤੁਸੀਂ ਕੀ ਕਰ ਸਕਦੇ ਹੋ? ਤੁਸੀਂ ਹੀਲ ਪਲੱਸ ਬਹੁ ਦੀ ਸਪਰੇਅ ਹੈ ਉਹ ਤੁਸੀਂ ਏਕੜ ਦੇ ਹਿਸਾਬ ਨਾਲ ਕਰਨੀ ਹੈ। ਹੀਲ ਦੀ ਡੋਜ਼ ਪੰਜ ਸੌ ਐਮ ਐਲ ਏਕੜ ਰਹਿਣ ਵਾਲੀ ਹੈ ਅਤੇ ਜਿਹੜੀ ਬਹੁ ਦੀ ਡੋਜ਼ ਹੈ ਉਹ ਸੌ ਐਮ ਐਲ ਪ੍ਰਤੀ ਏਕੜ ਹਿਸਾਬ ਨਾਲ ਰਹਿਣ ਵਾਲੀ ਹੈ, ਜਿਹੜਾ ਕਿ ਤੁਹਾਡੀ ਮਿਰਚ ਉੱਪਰ ਸਿੱਧਾ ਸੂਰਜ ਦੀ ਰੋਸ਼ਨੀ ਨਾ ਪਵੇ ਅਤੇ ਜਿਹੜਾ ਫਰੂਟ ਆ ਛਾਂ ਦੇ ਵਿੱਚ ਰਹਿ ਕੇ ਬਣੇ, ਤਾਂ ਉਹਦੇ ਕਲਰ ਦਾ ਫਰਕ ਵੀ ਐਟੋਮੈਟਿਕ ਹੀ ਪੈ ਜਾਣਾ। ਅਤੇ ਜਿਹੜੀ ਤੀਸਰੀ ਗੱਲ ਸੀਗੀ ਤੁਹਾਡੀ ਵੀ ਜਿਹੜੇ ਫਰੂਟ ਦੇ ਉੱਪਰ ਛਿੰਭ ਪੈ ਜਾਂਦੇ ਆ, ਜਾਂ ਉਹ ਜ਼ਿਆਦਾਤਰ ਤਾਂ ਵੀ ਜਿਹੜੇ ਪਿਛਲੇ ਅਸੀਂ ਸਾਲ ਬਹੁਤ ਜ਼ਿਆਦਾ ਟੈਨਸ਼ਨ 'ਚ ਰਹੇ ਵੀ ਕੀ ਚੀਜ਼ ਹੋ ਸਕਦੀ ਹੈ, ਅਸੀਂ ਫੀਲਡ ਵਿੱਚ ਨਿਕਲੇ ਵੀ ਪਤਾ ਲੱਗਿਆ, ਪਰ ਉੱਥੇ ਮੇਨ ਸਭ ਤੋਂ ਵੱਡਾ ਕਾਰਨ ਸੀ ਗਟਾਰਾਂ ਦਾ, ਕਿਉਂਕਿ ਜ ਮਿਰਚਾਂ ਵਿੱਚ ਥੱਲੇ ਠੰਡ ਹੁੰਦੀ ਹੈ, ਜ਼ਮੀਨ ਠੰਡੀ ਹੁੰਦੀ ਹੈ, ਵਿੱਚ ਗਟਾਰਾਂ ਬਹੁਤ ਬਹਿੰਦੀਆਂ ਨੇ, ਸੁੰਡੀ ਖਾਣ ਦੇ ਮਾਰੇ ਜਾਂਦੀਆਂ, ਤਾਂ ਜਿਹੜੇ ਬਰੀਕ ਜਿਹੜੇ ਆਪਣੇ ਫਰੂਟ ਕੱਚਾ ਫਰੂਟ ਆ ਉਹਨੂੰ ਨੌਂਦਰਾ ਮਾਰ ਕੇ ਬਹੁਤ ਜ਼ਿਆਦਾ ਖਰਾਬ ਕਰਦੀਆਂ ਨੇ, ਅਤੇ ਇਹ ਪ੍ਰੋਬਲਮ ਉਹ ਵੀ ਆ ਸਕਦੀ ਹੈ। ਅਤੇ ਨਹੀਂ ਫਿਰ ਜੇ ਤੁਹਾਨੂੰ ਲੱਗਿਆ ਕਿ ਉਹ ਚੀਜ਼ ਤੁਹਾਡੇ ਖੇਤ 'ਚ ਨਹੀਂ ਹੈਗੀ, ਤਾਂ ਤੁਸੀਂ ਕੋਈ ਵੀ ਜਿਹੜਾ ਵਧੀਆ ਫੰਗੀਸਾਈਡ ਇੱਕ ਸਪਰੇਅ ਕਰਾ ਦਿਓ, ਜਿਵੇਂ ਜ਼ੋਕਸੀਸਟੋਮ ਪਲੱਸ ਟੈਬੋ ਦਾ ਉਹ ਕਰਵਾ ਸਕਦੇ ਹੋ ਤੁਸੀਂ, ਜਾਂ ਤੁਸੀਂ ਕਰਾਰੀ ਧਾਨ ਕੋਂ ਦਾ ਉਹ ਕਰਵਾ ਸਕਦੇ ਹੋ, ਜਾਂ ਤੁਸੀਂ ਕੋਨਿਕਾ ਕਰਵਾ ਸਕਦੇ ਹੋ। ਕਹਿਣਾ ਵੀ ਫੰਗੀਸਾਈਡ ਦੇ ਕੇ ਤੁਸੀਂ ਉਹ ਚੀਜ਼ ਦਾ ਹੱਲ ਕਰ ਸਕਦੇ ਹੋ, ਪਰ ਮੇਨ ਪ੍ਰੋਬਲਮ ਇਹ ਲੱਗਦਾ ਕਿ ਤੁਹਾਡੀ ਪ੍ਰੋਬਲਮ ਹੈ ਉਹ ਜਾਨਵਰ ਕਰਕੇ ਆਉਣੀ ਹੁੰਦੀ ਹੈ। ਹੋਰ ਜਿਹੜੀ ਕੋਈ ਜਿਹੜੀ ਫਰੂਟ ਉੱਪਰ ਘਰੂਟ ਵੱਜਣੇ ਆ ਜਾਂ ਆਪਾਂ ਕਹਿੰਦੇ ਵੀ ਛਿੰਭ ਪੈ ਜਾਂਦੇ ਆ, ਉਹ ਛੇਤੀ ਕਿਤੇ ਕੋਈ ਹੋਰ ਚੀਜ਼ਾਂ ਨਹੀਂ ਹੋਣਾ ਚਾਹੀਦਾ। ਅਤੇ ਇਹ ਕਾਰਨ ਹੈ ਵੀ ਇਹ ਚੀਜ਼ ਕਰਕੇ ਵੇਖ ਲਓ, ਤੁਹਾਡਾ ਮਸਲਾ ਜਿਹੜਾ ਹੱਲ ਹੈ ਹੋ ਜਾਊਗਾ। ਸੋ ਸਮਾਰਟ ਕਿਸਾਨ ਪੀ ਵੀ ਇਕੱਤੀ YouTube 'ਤੇ ਸਬਸਕ੍ਰਾਈਬ ਕਰੋ ਚੈਨਲ ਆਪਣਾ, ਅਤੇ ਪੰਜਾਬ ਪੈਸਟੀਸਾਈਡ ਸਟੋਰ ਮਾਨਸਾ ਕੈਂਚੀਆਂ, ਜਿਹੜਾ ਖਿਆਲਾ ਕੈਂਚੀਆਂ ਵੱਡੇ ਵਾਸਤੇ ਜ਼ਰੂਰ ਵਿਜ਼ਿਟ ਕਰੋ। ਖਿਆਲਿਆਂ ਦਾ ਕੈਸ਼ ਕਾਊਂਟਰ ਵੱਜਦਾ ਔਰ ਆਪਣੇ ਰੇਟ ਬਹੁਤ ਜ਼ਿਆਦਾ ਸਸਤੇ ਹੈ, ਔਰ ਸਬਜ਼ੀ ਗਾਹਕ ਬਹੁਤ ਦੂਰ ਤੱਕ ਆਪਣੇ ਕੋਲ ਆਉਂਦਾ ਅਤੇ ਆਪਣੇ ਕੋਲ ਹਰ ਚੀਜ਼ ਦਾ ਮਸਲਾ ਹੱਲ ਹੈਗਾ।
ਬਾਅਦ 'ਚ ਸ਼ੁੱਧਤਾ ਦਾ ਵਿਸ਼ਵਾਸ ਤੁਹਾਨੂੰ ਅਸੀਂ ਦੇਵਾਂਗੇ ਤੇ ਸਹਿਯੋਗ ਤੁਸੀਂ ਸਾਡਾ ਕਰਦੇ ਰਹੋ। ਛੋਟੇ ਭਰਾ ਤੇ ਕਿਰਪਾ ਬਣਾਈ ਰੱਖਿਓ ਆਪਣੀ। ਧੰਨਵਾਦ, ਜਿਉਂਦੇ ਵੱਸਦੇ ਰਹੋ ਜੀ। ਸਤਿ ਸ਼੍ਰੀ ਅਕਾਲ, ਪਰਮਾਤਮਾ ਤੁਹਾਨੂੰ ਸਦਾ ਖੁਸ਼ ਰੱਖੇ ਜੀ।